ਸਮੂਚੀ ਸਾਧ ਸੰਗਤ ਜੀ ਨੂੰ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪਰਵ ਦੀਆਂ ਲੱਖ ਲੱਖ ਮੁਬਾਰਕਾਂ ਅੱਜ ਦੇ ਸ਼ੁਭ ਅਤੇ ਪਵਿੱਤਰ ਦਿਹਾੜੇ ਦੇ ਮੌਕੇ ਉੱਤੇ ਮਾਫ਼ ਸਭ ਦੇ ਨਾਲ ਇੱਕ ਖੁਸ਼ੀ ਵਾਲੀ ਗੱਲ ਸਾਂਝੀ ਕਰਨ ਜਾ ਰਹੇ ਹਾਂ ਤਖਤ ਸ੍ਰੀ ਕੇਸਗੜ ਸਾਹਿਬ ਉਹ ਮਹਾਨ ਪਵਿੱਤਰ ਸਥਾਨ ਜਿੱਥੇ ਦਸਮ ਪਾਤਸ਼ਾਹ ਬਾਦਸ਼ਾਹ ਦਰਬੀਸ਼ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਦੀ ਸਿਰਜਣਾ ਕੀਤੀ ਤਖਤ ਸ੍ਰੀ ਕੇਸਗੜ ਸਾਹਿਬ ਅਨੰਪੁਰ ਸਾਹਿਬ ਇੱਕ ਹਿਆਰੀ ਸੇ ਸਟਰੀਟ ਬਣਨ ਜਾ ਰਹੀ ਹੈ ਮੇਨ ਗੁਰੂ ਘਰ ਤੋਂ ਲੈ ਕੇ ਜਿਹੜਾ ਤਕਤਸਾਬ ਨੂੰ ਰਸਤਾ ਜਾਂਦਾ ਉਸ ਦੇ ਹੋਟਲ ਤੇ ਸੁੰਦਰ ਸੰਗਮਰਮਰ ਲੈਂਡਸਕੇਪਿੰਗ ਲਾਈਟਾਂ ਤੇ ਉਸ ਨੂੰ ਜਿਹੜਾ ਹੈ ਟੋਟਲ ਅਸੀਂ ਵੀਕਲ ਫਰੀ ਕਰਾਂਗੇ ਤਾਂ ਕਿ ਸਿਰਫ ਜਿਹੜੇ ਪੈਦਲ ਸ਼ਦਾਲੂ ਉੱਥੇ ਜਾ ਸਕਣ ਤੇ ਜਿਹੜੀ ਤਕਤਸਾਬ ਨੂੰ ਉੱਤੇ ਜਾਂਦੀ ਹੋਈ ਚੜਾਈ ਹੈ ਉਸ ਦੇ ਉੱਤੇ ਵੀ ਸੁੰਦਰ ਸੰਗਮਰਮਰ ਪੌੜੀਆਂ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਉਸ ਦੇ ਨਾਲ ਜਿਹੜੀ ਆਸ-ਪਾਸ ਦੀ ਖੂਬਸੂਰਤੀ ਹੋਰ ਬਹੁਤ ਵਧ ਜੂਗੀ ਇਸ ਦੇ ਨਾਲ ਨਾਲ ਹੀ ਇਹ 25 ਕਰੋੜ ਦਾ ਪ੍ਰੋਜੈਕਟ ਹੈ ਇਸ ਦਾ ਟੈਂਡਰ ਲੱਗ ਗਿਆ ਤੇ ਬਹੁਤ ਜਲਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਪਕਵਾਂਤ ਮੰਜੀ ਇਸਦੀ ਜਿਹੜੀ ਸ਼ੁਰੂਆਤ ਕਰਨਗੇ ਮੈਂ ਇਹ ਬਹੁਤ ਲੰਬੇ ਸਮੇਂ ਤੋਂ ਸੰਗਤੀ ਮੰਗ ਸੀ ਕੁੱਲ ਦੁਨੀਆ ਦੇ ਵਿੱਚ ਵਾਸਤੇ ਜਿਹੜੇ ਸਿੱਖਿਆ ਉਹਨਾਂ ਦੀ ਮੰਗ ਸੀ ਸਾਡੇ ਸ਼ਹਿਰ ਵਾਸੀਆਂ ਦੀ ਮੰਗ ਸੀ ਇਸ ਦੇ ਨਾਲ ਲੋਕਲ ਟੂਰਿਜ਼ਮ ਵੀ ਵਧੂਗਾ ਇਸ ਦੇ ਨਾਲ ਨਾਲ ਹੁਣ ਜੋ ਜਿਹੜੇ ਆਸ-ਪਾਸ ਦੇ ਬਾਜ਼ਾਰ ਹੈ ਸਾਡੀ ਕੋਸ਼ਿਸ਼ ਹੈ ਮੈਂ ਸਾਰੇ ਬਾਜ਼ਾਰਾਂ ਨੂੰ ਵੀ ਇੱਕ ਯੂਨੀਫਾਰਮ ਬੋਰਡ ਲਗਾ ਕੇ ਤਾਂ ਕਿ ਇਹਨਾਂ ਤੋਂ ਸਾਫ਼ ਜਿਹੜਾ ਹੈ ਉਹ ਹਰ ਸੋਨਾ ਬਣ ਸਕੇ ਜਿੰਨੇ ਵੀ ਸ਼ਰਧਾਲੂ ਆਉਣ ਉੱਥੇ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ ਤੇ ਜਿਹੜਾ ਉਹਨਾਂ ਨੂੰ ਵੱਧ ਤੋਂ ਵੱਧ ਸੁਵਿਧਾਵਾਂ ਮਿਲ ਸਕੇ। ਇੱਕ ਇਹ ਸੈਰੀਟੇਸ ਸਟਰੀਟ ਦਾ ਜਿਹੜਾ ਪਹਿਲਾ ਫੇਸ ਦਾ ਪ੍ਰੋਜੈਕਟ ਹੈ ਉਹਦੀ ਲਾਗਤ 25 ਕਰੋੜ ਰੁਪਏ ਤੇ ਉਹ ਪਾਸ ਹੋ ਚੁੱਕਿਆ ਹੈ, ਟੈਂਡਰ ਲੱਗ ਚੁੱਕਿਆ ਤੇ ਬਹੁਤ ਜਲਦੀ ਇਸਦੇ ਕੰਮ ਦੀ ਸ਼ੁਰੂਆਤ ਹੋਊਗੀ। ਇਹ ਹੀ ਜਾਣਕਾਰੀ ਆਪ ਸਭ ਨਾਲ ਸਾਂਝੀ ਕਰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।